24 ਸਾਲਾ ਨੌਜਵਾਨ ਜਿਸ ਦਾ ਨਾਂ ਤਜਿੰਦਰ ਸਿੰਘ ਸੀ, ਉਸਦੀ ਉਸੇ ਦੀ ਹੀ ਗੱਡੀ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਣ ਦੇ ਨਾਲ ਹੜਕੰਪ ਮੱਚ ਜਾਂਦਾ ਹੈ। ਢਾਹਾ ਮਾਰ-ਮਾਰ ਪਰਿਵਾਰ ਰੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਤਜਿੰਦਰ ਸਿੰਘ ਟੈਕਸੀ ਚਲਾਉਣ ਦਾ ਜਿਹੜਾ ਕੰਮ ਕਰ ਰਿਹਾ ਸੀ, ਤਾਂ ਇਹ ਦਿਨ ਉਸ ਨੂੰ ਫੋਨ ਆਉਂਦਾ ਹੈ ਕਿ ਕਿਸੇ ਦੁਰਘਟਨਾ ਨੂੰ ਲੈ ਕੇ ਉਹਨੂੰ ਫੋਨ ਆਉਂਦਾ, ਤਾਂ ਘਰੋਂ ਉਹ ਚਲਾ ਜਾਂਦਾ ਹੈ, ਤਾਂ ਕਾਫੀ ਦੇਰ ਤੱਕ ਘਰ ਵਾਪਸ ਨਹੀਂ ਆਉਂਦਾ। ਤਾਂ ਪਰਿਵਾਰਕ ਮੈਂਬਰਾਂ ਵੱਲੋਂ ਉਸ ਦੀ ਭਾਲ ਵੀ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪੁਲਿਸ ਦੇ ਵਿੱਚ ਕੰਪਲੇਂਟ ਵੀ ਲਿਖਾਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪਤਾ ਚੱਲਦਾ ਹੈ ਕਿ ਬਰਨਾਲਾ ਦੇ ਲਾਗੇ ਤਜਿੰਦਰ ਸਿੰਘ ਦੀ ਲਾਸ਼ ਉਸੇ ਦੀ ਹੀ ਗੱਡੀ ਦੇ ਵਿੱਚੋਂ ਬਰਾਮਦ ਹੁੰਦੀ ਹੈ। ਤਾਂ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਨੂੰ ਜਿਹੜਾ ਗੰਭੀਰਤਾ ਦੇ ਨਾਲ ਟਰੇਸ ਕੀਤਾ ਜਾ ਰਿਹਾ। ਤਾਂ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੁੰਡਾ ਜਿਹਦੀ ਡੈਥ ਹੋਈ ਹੈ, ਤੇ ਉਹ ਇਸ ਤਰ੍ਹਾਂ ਕਰਕੇ ਕੱਲ੍ਹ ਮਰੀਜ਼ ਲੈ ਕੇ ਆਇਆ ਸੀ ਪਿੰਡੋਂ ਗੱਡੀ 'ਚ। ਗੱਡੀ ਉਹਨਾਂ ਨੇ ਮਰੀਜ਼ਾਂ ਨੇ ਦੱਸਿਆ ਵੀ ਇਹਨੂੰ ਫੋਨ ਆਇਆ ਕਿਸੇ ਦਾ ਵੀ ਕਿਸੇ ਬੰਦੇ ਦਾ ਐਕਸੀਡੈਂਟ ਹੋ ਗਿਆ, ਵੀ ਤੂੰ ਉੱਥੇ ਪਹੁੰਚ ਜਾਊਗਾ। ਉਹਨਾਂ ਨੂੰ ਛੱਡ ਕੇ ਮਰੀਜ਼ਾਂ ਨੂੰ ਇਹ ਉਹਦੇ ਫੋਨ 'ਤੇ ਵਗ ਗਿਆ। ਫੋਨ 'ਤੇ ਵਗ ਗਿਆ। ਤੜਕੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਇੱਥੋਂ ਪੁਲਿਸ ਪ੍ਰਸ਼ਾਸਨ ਨੇ ਕਿਹਾ ਵੀ ਐਂ ਕਰਕੇ ਭਾਈ ਤੁਹਾਡਾ ਇੱਥੇ ਮਰੀਜ਼ ਪਿਆ। ਤੇ ਅਸੀਂ ਪਿੰਡੋਂ ਆਇਆ, ਸਾਡੇ ਆਉਂਦਿਆਂ ਨੂੰ ਉਹ ਗੁਰਦੁਆਰਾ ਸਾਹਿਬ ਤੇ ਗੱਡੀ ਖੜ੍ਹੀ ਸੀ, ਉਹਦੇ ਵਿੱਚ ਉਹਦੀ ਲਾਸ਼ ਪਈ ਸੀ, ਕੋਲੇ ਪੁਲਿਸ ਪ੍ਰਸ਼ਾਸਨ ਦਾ ਪਹਿਰਾ ਸੀ।
ਕੋਈ ਲੱਗਦਾ ਕੋਈ ਕਿਸੇ ਨੇ ਜਾਂ ਮੋਬਾਈਲ ਖੋਹਿਆ ਹੋਵੇ ਜਾਂ ਕੋਈ ਇਸ ਤਰ੍ਹਾਂ?
ਨਹੀਂ ਹੋ ਸਕਦਾ ਜੀ, ਹੁਣ ਮੈਂ ਹੋਇਆ ਵੀ ਕੋਈ ਕੀ ਕਹਿ ਸਕਦਾ ਹੁਣ, ਜਦੋਂ ਕੋਈ ਪਹਿਲਾਂ ਇਹ ਕਹਿ ਕੇ ਸਕਦਾ ਵੀ ਸਾਡਾ ਐਕਸੀਡੈਂਟ ਹੋ ਗਿਆ ਪਹੁੰਚ ਤੂੰ, ਇਸ ਹਿਸਾਬ 'ਤੇ ਕੋਈ ਹੋ ਵੀ ਸਕਦੀ ਹੈ ਗੱਲ, ਕਿਸੇ ਨੇ ਸੱਦਿਆ ਹੋਵੇ ਜਾਣ ਬੁੱਝ ਕੇ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡਾ ਸੱਚ ਸਾਹਮਣੇ ਆਉਣਾ ਚਾਹੀਦਾ।
ਹੈਗੀ ਵੀ ਐਂ ਕਰਕੇ ਉੱਥੇ ਗੱਡੀ ਖੜੀ ਆ ਬੀਬੀ ਪ੍ਰਧਾਨ ਗੁਰੂ ਘਰ, ਵੀ ਉਹਦੇ 'ਚ ਭਾਈ ਲਾਸ਼ ਪਈ ਹੈਗੀ, ਵੀ ਮਤਲਬ ਡੈਥ ਹੋਈ ਪਈ ਹੈ ਬੰਦੇ ਦੀ। ਫਿਰ ਅਸੀਂ ਜਦੋਂ ਆਏ, ਅਸੀਂ ਵੈਰੀਫਾਈ ਕੀਤਾ, ਮਤਲਬ ਸਾਡਾ ਸੀ, ਇਹਦਾ ਨਾਂ ਤਜਿੰਦਰ ਸਿੰਘ ਸੀ, ਤੇ ਸਾਨੂੰ ਮਤਲਬ ਪੁਲਿਸ ਵੱਲੋਂ ਫੋਨ ਆਇਆ ਸੀ, ਕਾਲ ਕੀਤੀ ਸੀਗੀ ਵੀ ਇੱਕ ਫੋਨ ਨਹੀਂ ਸੱਚ ਹੈ ਜੀ ਗੱਡੀ 'ਚ ਉਹਦਾ। ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਤੇ ਪੁਲਿਸ ਮਹਿਕਮੇ ਤੋਂ ਵੀ ਉਹ ਫੋਨ ਬਾਰੇ ਪਤਾ ਕੀਤਾ ਜਾਵੇ ਵੀ ਫੋਨ ਹੈ ਕਿੱਥੇ ਸੀ ਜਾਂ ਕਾਲ ਕਿਹਨੂੰ ਹੋਈ ਹੋਵੇ।
ਕੈਮਰੇ ਕਢਾਏ ਜੀ ਵਿੱਕੀ ਢਿੱਲੋਂ ਜੀ ਪਿੰਡ ਦੇ ਵਿੱਚ। ਤੇ ਦੇਖੋ ਜੀ, ਪਿੰਡੋਂ ਕਿਸੇ ਨੂੰ ਕੱਲ੍ਹ ਦਵਾਈ ਦਵਾਉਣ ਆਇਆ ਸੀਗਾ ਤੇ ਉਦੋਂ ਬਾਅਦ ਚ ਕਿਸੇ ਦੀ ਕਾਲ ਆਉਂਦੀ ਆ ਵੀ ਐਂ ਕਰਕੇ ਸਾਡਾ ਐਕਸੀਡੈਂਟ ਹੋ ਗਿਆ, ਤੇ ਬੱਚਾ ਆ ਜਾਂਦਾ ਗਾ। ਬਾਅਦ ਦੇ ਵਿੱਚ ਇਹਦਾ ਫੋਨ ਬੰਦ ਆਉਂਦਾ ਤੇ ਕੱਲ੍ਹ ਦੇ ਭਾਲ ਕਰ ਰਹੇ ਨੇ ਬੱਚੇ ਦੀ, ਬੱਚਾ ਨਹੀਂ ਮਿਲਿਆ। ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਸਰਪੰਚ ਨੂੰ ਦੱਸਿਆ ਜਾਂਦਾ ਵੀ ਇੱਥੇ ਗੱਡੀ ਖੜ੍ਹੀ ਹੈ। ਉਹ ਗੱਡੀ ਦੇ ਵਿੱਚ ਮੌਜੂਦਾ ਪਾਇਆ ਜਾਂਦਾ, ਪਰ ਨਾ ਬੱਚੇ ਦਾ ਫੋਨ ਆ ਕੋਲ, ਗੱਡੀ ਲੌਕ ਸੀਗੀ, ਹਾਂ, ਨਾ ਹੀ ਕੋਈ ਨਸ਼ੇ ਪੱਤੇ ਵਾਲਾ ਸਮਾਨ, ਕੋਈ ਵੀ ਚੀਜ਼ ਕੋਲੋਂ ਬਰਾਮਦ ਨਹੀਂ ਹੋਈ।
ਨਾ ਹੀ ਕੋਈ ਨਸ਼ੇ ਪੱਤੇ ਵਾਲਾ ਸਮਾਨ ਮਿਲਿਆ।
ਵੱਲੋਂ ਸਰਪੰਚ ਨੂੰ ਦੱਸਿਆ ਜਾਂਦਾ ਵੀ ਇੱਥੇ ਗੱਡੀ ਖੜ੍ਹੀ ਹੈ। ਉਹ ਗੱਡੀ ਦੇ ਵਿੱਚ ਮੌਜੂਦਾ ਪਾਇਆ ਜਾਂਦਾ, ਪਰ ਨਾ ਬੱਚੇ ਦਾ ਫੋਨ ਆ ਕੋਲ, ਗੱਡੀ ਲੌਕ ਸੀਗੀ, ਹਾਂ, ਨਾ ਹੀ ਕੋਈ ਨਸ਼ੇ ਪੱਤੇ ਵਾਲਾ ਸਮਾਨ, ਕੋਈ ਵੀ ਚੀਜ਼ ਕੋਲੋਂ ਬਰਾਮਦ ਨਹੀਂ ਹੋਈ।
ਨਾ ਹੀ ਕੋਈ ਨਸ਼ੇ ਪੱਤੇ ਵਾਲਾ ਸਮਾਨ ਮਿਲਿਆ।
ਸਾਡੀ ਇਹੀ ਹੈ ਬੇਨਤੀ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਇਹਦੀ ਪੜਤਾਲ ਕੀਤੀ ਜਾਵੇ, ਕੈਮਰੇ ਕਢਾਏ ਜਾਣ, ਕਾਲਾਂ ਕਢਾਈਆਂ ਜਾਣ ਤੇ ਇਹਦਾ ਫੋਨ ਵੀ ਪਤਾ ਕਰਿਆ ਜਾਵੇ ਕਿਹਦੇ ਕੋਲ ਹੈ, ਵੀ ਕਿਸ ਸ਼ੱਕੀ ਹਾਲਾਤ ਦੇ ਵਿੱਚ ਇਹਦੀ ਮੌਤ ਹੋਈ ਹੈ। ਸਾਨੂੰ ਉਹੀ ਮੰਗ ਹੈ, ਅਸੀਂ ਕੋਈ ਕਿਸੇ ਨਾਲ ਕੋਈ ਕਾਰਵਾਈ ਨਹੀਂ ਕਰਵਾਉਣੀ, ਵੀ ਸਾਨੂੰ ਤਾਂ ਸੱਚ ਸਾਹਮਣੇ ਆਵੇ ਵੀ ਬੱਚੇ ਨਾਲ ਕੀ ਹੋਇਆ।
ਇਹ ਮੰਨ ਲਓ ਇਹਨੂੰ ਅਟੈਕ ਦੀ ਦੋ ਚਾਰ ਵਾਰੀ ਪ੍ਰੋਬਲਮ ਆਈ ਆ। ਇਹ ਗੱਡੀ ਦੇ ਵਿੱਚ ਕਿਤੇ ਉੱਥੇ ਸਾਹਮਣੇ ਬੀਬੀ ਪ੍ਰਧਾਨ ਕੌਰ ਜੀ ਦਾ ਗੁਰਦੁਆਰਾ ਸਾਹਿਬ ਆ, ਤੇ ਉੱਥੇ ਇਹ ਗੱਡੀ ਲਾ ਕੇ ਸਾਈਡ ਤੇ ਕਿਤੇ ਜਦੋਂ ਜਾਣਾ ਸੀ, ਮੰਨ ਲਓ ਉੱਥੇ ਗੱਡੀ ਦੇ ਵਿੱਚ ਹੀ ਇਹਨੂੰ ਕੋਈ ਪ੍ਰੋਬਲਮ ਆ ਗਈ। ਸਾਨੂੰ ਤਕਰੀਬਨ ਸਵੇਰੇ 7 ਵਜੇ ਇਤਲਾਹ ਮਿਲੀ ਸੀ। ਜਦੋਂ ਅਸੀਂ ਜਾ ਕੇ ਦੇਖਿਆ ਤਾਂ ਉਹਦੇ ਵਿੱਚ ਇਹਦੀ ਜਿਹੜੀ ਮੌਤ ਹੋ ਚੁੱਕੀ ਸੀ। ਫਿਰ ਅਸੀਂ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ ਤੇ ਪਰਿਵਾਰਕ ਮੈਂਬਰ ਮੌਕੇ ਤੇ ਆਏ ਤੇ ਉਹਨਾਂ ਨੇ ਸਾਰੀ ਗੱਲ ਇਹ ਦੱਸੀ ਹੈ ਵੀ ਇਹਨੂੰ ਪਹਿਲਾਂ ਵੀ ਪ੍ਰੋਬਲਮ ਸੀ। ਉਦੋਂ ਬਾਅਦ ਇਹਦੀ 196 BNSS ਤਹਿਤ ਇਹਦੇ ਪਿਤਾ ਮਲਕੀਤ ਸਿੰਘ ਸਨ of Uttam Singh ਵਾਸੀ ਇਸਵਾਲ ਕਲਾਂ ਦੇ ਬਿਆਨ ਤੇ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।
ਚਰਚਾ ਸੀ ਸਰ ਕੋਈ ਓਵਰਡੋਜ਼ ਦੀ, ਕੋਈ ਇਸ ਤਰ੍ਹਾਂ ਗੱਲ?
ਨਹੀਂ, ਓਵਰਡੋਜ਼ ਵਾਲੀ ਕੋਈ ਗੱਲ ਨਹੀਂ ਹੈਗੀ। ਕੋਈ ਅਜਿਹੇ ਤੱਥ ਨਹੀਂ ਸਾਹਮਣੇ ਆਏ ਵੀ ਓਵਰਡੋਜ਼ ਦਾ ਕਾਰਨ ਹੋਵੇ। ਪਰਿਵਾਰਕ ਮੈਂਬਰਾਂ ਨੇ ਵੀ ਦੱਸਿਆ ਵੀ ਜਿਹੜਾ ਪਹਿਲਾਂ ਵੀ ਇਹਨੂੰ ਪ੍ਰੋਬਲਮ ਸੀ ਅਟੈਕ ਦੀ ਦੋ ਤਿੰਨ ਵਾਰੀ, ਇਹਨੂੰ ਅਟੈਕ ਦੇ ਨਾਲ ਹੀ ਇਹਦੀ ਮੌਤ ਹੋਈ ਹੈ।
ਸਰ, ਇਹਦੇ ਪਰਿਵਾਰ ਇੱਕ ਮੰਗ ਕਰ ਰਹੇ ਕਿ ਇਹਦਾ ਮੋਬਾਈਲ ਵੀ ਗਾਇਬ ਹੈ ਤੋਂ ਕਿ ਉਹ ਜਾਂਚ ਦੀ ਮੰਗ ਕਰ ਰਹੇ ਕਿ ਅਸਲ ਜਾਂਚ ਕੀ ਹੈ, ਕਿ ਕਿਸੇ ਕੀ ਸਾਜ਼ਿਸ਼ ਦਾ ਸ਼ਿਕਾਰ ਤਾਂ ਨਹੀਂ?
ਨਹੀਂ, ਕੋਈ ਸਾਨੂੰ ਦੇਖੋ ਇਹਦੀ ਗੱਡੀ ਦੇ ਵਿੱਚੋਂ ਕੋਈ ਮੋਬਾਈਲ ਅਸੀਂ ਸਰਚ ਕੀਤੀ ਹੈ, ਕੋਈ ਮੋਬਾਈਲ ਵਗੈਰਾ ਨਹੀਂ ਮਿਲਿਆ। ਫਿਰ ਵੀ ਜੇ ਕੋਈ ਗੱਲ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ।